ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਨੰਦ ਕਾਰਜਾਂ ਬਾਰੇ ਸਿੱਖਣਾ ਹੈਗਾ ਜੀ ਕਿ ਆਪਾਂ ਧਾਰਨਾ ਮਲਵਈ ਕੀਰਤਨ ਦੀ ਲੈਅ ਅਨੁਸਾਰ ਅਨੰਦ ਕਾਰਜ ਕਿਸ ਤਰ੍ਹਾਂ ਕਰਵਾ ਸਕਦੇ ਹਾਂ। ਪਹਿਲਾਂ ਦਾਸ ਆਪ ਸਾਰੇ ਗੁਰਮੁਖ ਪਿਆਰਿਆਂ ਨੂੰ ਬਿਨਾਂ ਹਾਰਮੋਨੀਅਮ ਵਜਾਏ ਅਨੰਦ ਕਾਰਜ ਬਾਰੇ ਦੱਸੇਗਾ, ਫਿਰ ਆਪਾਂ ਹਾਰਮੋਨੀਅਮ ਦੇ ਨਾਲ ਇਹ ਅਨੰਦ ਕਾਰਜ ਦੀ ਜਿਹੜੀ ਸਾਰੀ ਰਸਮ ਹੈ ਇਸ ਨੂੰ ਸਿੱਖਣਾ ਹੈ। ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਅਨੰਦ ਕਾਰਜ ਤੁਸੀਂ ਆਪਣੇ ਕੋਲੇ ਨੋਟ ਕਰ ਸਕਦੇ ਹੋ ਜੀ। ਇਸ ਤਰ੍ਹਾਂ ਵੀਡੀਓ ਨੂੰ ਰੋਕ ਕੇ ਸਕਰੀਨਸ਼ਾਟ ਵੀ ਲੈ ਸਕਦੇ ਹੋ ਅਤੇ ਆਪਣੀ ਕਾਪੀ ਤੇ ਨੋਟ ਕਰਕੇ ਰੱਖ ਸਕਦੇ ਹੋ। ਦੇਖੋ ਸ਼ੁਰੂ ਤੋਂ ਜਿਸ ਤਰ੍ਹਾਂ ਕਰਨਾ, ਪਹਿਲਾਂ ਇੱਥੋਂ ਤੱਕ ਨੋਟ ਕਰ ਲਓ ਪੂਰਾ, ਸਕਰੀਨਸ਼ਾਟ ਲੈ ਸਕਦੇ ਹੋ ਜਾਂ ਕਾਪੀ ਤੇ ਨੋਟ ਕਰ ਸਕਦੇ ਹੋ। ਫਿਰ ਇਹ ਸਾਰੀਆਂ ਗੱਲਾਂ, ਠੀਕ ਆ ਜੀ। ਅੱਜ ਆਪਾਂ ਇਹ ਸਾਰਾ ਇੰਨਾ ਸਿੱਖਣਾ ਹੈਗਾ। ਦੇਖੋ ਪਹਿਲਾਂ ਜਦੋਂ ਅਨੰਦ ਕਾਰਜ ਸ਼ੁਰੂ ਕਰਵਾਉਣੇ ਆ, ਅੱਜ ਆਪਾਂ ਚੌਥੇ ਸੈੱਟ ਤੇ ਅਨੰਦ ਕਾਰਜ ਜਿਹੜੇ ਹੈਗੇ ਨੇ ਉਹ ਸਿੱਖਣੇ ਨੇ ਜੀ। ਬੜੀਆਂ ਸੌਖੀਆਂ ਸੁਰਾਂ ਨੇ ਇਹ। ਪਹਿਲਾਂ ਆਪਾਂ ਜਿਵੇਂ ਕੀਰਤਨ ਸ਼ੁਰੂ ਕਰਦੇ ਹਾਂ, ਪਹਿਲਾਂ ਮੰਗਲ ਕਰਨਾ ਸ਼ੁਰੂ ਤੋਂ ਸਤਿਨਾਮ ਸ੍ਰੀ ਵਾਹਿਗੁਰੂ ਜੀ ਕਹਿ ਕੇ, ਫਿਰ ਖੁਸ਼ੀ ਦੇ ਲਫ਼ਜ਼ ਜਿਵੇਂ ਜਿਹੜੇ ਮੰਗਲ ਨੇ ਖੁਸ਼ੀ ਦੇ, ਧਰ ਜੀਅਰੇ ਇਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ, ਧਰਨ ਸੁਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵੁਠਾ, ਸਭੇ ਕਾਜ ਸੁਹੇਲੜੇ ਥੀਏ ਗੁਰੂ ਨਾਨਕ ਸਤਿਗੁਰ ਤੁਠਾ। ਜਾਂ ਹੋਰ ਤੁਹਾਨੂੰ ਖੁਸ਼ੀ ਦੇ ਅਨੇਕਾਂ ਪ੍ਰਮਾਣ ਨੇ ਸਾਧ ਸੰਗਤ ਗੁਰਬਾਣੀ ਦੇ ਵਿੱਚ, ਤੁਸੀਂ ਉਹ ਵੀ ਲਾ ਸਕਦੇ ਹੋ। ਦੇਖੋ ਕੀਰਤਨ ਉਦੋਂ ਸ਼ੁਰੂ ਕਰਨਾ ਸਾਧ ਸੰਗਤ ਜੀ ਜਦੋਂ ਲੜਕਾ ਲੜਕੀ ਆ ਜਾਣ ਜਾਂ ਬਿਲਕੁਲ ਆਉਣ ਦੇ ਨੇੜੇ ਹੋਣ, ਠੀਕ ਆ ਜੀ। ਅਤੇ ਕਈ ਵਾਰ ਕੀਰਤਨ ਫਿਰ ਲੰਮਾ ਚੱਲ ਜਾਂਦਾ ਅਤੇ ਲੜਕਾ ਲੜਕੀ ਸਮੇਂ ਨਾਲ ਪਹੁੰਚਦੇ ਨਹੀਂ, ਇਸ ਕਰਕੇ ਆਪਾਂ ਉਸ ਹਿਸਾਬ ਨਾਲ ਕੀਰਤਨ ਸ਼ੁਰੂ ਕਰਨਾ। ਪਹਿਲਾਂ ਦੇਖੋ ਆਪਾਂ ਕੀਰਤਨ ਸ਼ੁਰੂ ਕਰਾਂਗੇ ਇੱਥੋਂ, ਸਤਿਨਾਮ ਸ਼੍ਰੀ ਵਾਹਿਗੁਰੂ ਜੀ ਸ਼ੁਰੂ ਕਰਕੇ ਫਿਰ ਇਹਦੇ 'ਤੇ ਆ ਧਰ ਜੀਅਰੇ ਇੱਕ ਟੇਕ ਤੂੰ ਇਹ ਮੰਗਲ ਇੱਕ ਧਰਨ ਸਵੰਨੀ ਖੜਤਨ ਜਿਹੜਾ ਵੀ ਇਹ ਮੰਗਲ ਲਿਖਿਆ। ਅਤੇ ਫਿਰ ਆਪਾਂ ਧਾਰਨਾ ਪੜ੍ਹਨੀ ਆ, ਫਿਰ ਘਰ ਬੈਸੋ ਜੀ ਹਰ ਜਨ ਪਿਆਰੇ, ਪਹਿਲੇ ਰਹਾ 'ਤੇ ਧਾਰਨਾ ਪੜ੍ਹੀ ਜਾਣੀ ਆ, ਫਿਰ ਇਹਦਾ ਜਿਹੜਾ ਸ਼ਬਦ ਹੈ ਉਹ ਸਾਰਾ ਪੂਰਾ ਲੱਗਣਾ, ਠੀਕ ਆ ਜੀ, ਜਦੋਂ ਕੀਰਤਨ ਆਪਾਂ ਸ਼ੁਰੂ ਕਰਨਾ। ਅਤੇ ਹੁਣ ਆਪਾਂ ਇਸ ਨੂੰ ਸਾਧ ਸੰਗਤ ਜੀ ਸ਼ੁਰੂ ਕਰਦੇ ਹਾਂ। ਪਰਚਾ ਮੈਂ ਇੱਥੇ ਰੱਖ ਦਿੰਦਾ ਅਤੇ ਤੁਸੀਂ ਫਿਰ ਇਹਨੂੰ ਨੋਟ ਕਰ ਸਕਦੇ ਹੋ। ਆਓ ਜੀ ਆਪਾਂ ਇਹ ਸੈੱਟ ਤੋਂ ਸ਼ੁਰੂ ਕਰਨਾ, ਠੀਕ ਆ ਜੀ।
ਆਪਾਂ ਸਤਿਨਾਮ ਸ਼੍ਰੀ ਵਾਹਿਗੁਰੂ ਇੱਥੋਂ ਵੀ ਬੋਲ ਸਕਦੇ ਹਾਂ, ਔਰ ਜੇ ਪੰਜਵੀਂ ਸੁਰ ਤੋਂ ਲੈ ਕੇ ਆਉਣਾ ਖਿੱਚ ਕੇ, ਉਹ ਆਪਣੀ ਤੁਹਾਡੀ ਮਰਜ਼ੀ ਹੈ, ਇੱਥੋਂ ਵੀ ਆਪਾਂ ਬੋਲ ਸਕਦੇ ਹਾਂ, ਠੀਕ ਆ ਜੀ। ਇੱਕ ਗੱਲ ਹੋਰ, ਜੇ ਤੁਸੀਂ ਛਾਣਾਂ ਸਿੱਖਣੀਆਂ ਨੇ, ਆਸਾ ਦੀ ਵਾਰ ਸਿੱਖਣੀ ਆ, ਲਹਿਰੀਏ ਸਿੱਖਣੇ ਨੇ, ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਰੇ ਲਿੰਕ ਦਿੱਤੇ ਹੋਏ ਨੇ, ਤੁਸੀਂ ਉਹਨਾਂ ਨੂੰ ਖੋਲ੍ਹ ਕੇ ਛਾਣ ਵਗੈਰਾ, ਸ੍ਰੀ ਆਸਾ ਜੀ ਦੀ ਵਾਰ, ਸਾਰੇ ਲਹਿਰੀਏ ਉੱਥੋਂ ਸਿੱਖ ਸਕਦੇ ਹੋ, ਆਰਤੀ, ਠੀਕ ਹੈ ਜੀ। ਆਓ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਜੀ, ਠੀਕ ਆ, ਇਸ ਤਰ੍ਹਾਂ ਵੀ ਸ਼ੁਰੂ ਕਰ ਸਕਦੇ ਹਾਂ। ਔਰ ਦੇਖੋ ਇੱਥੋਂ ਵੀ ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀਓ, ਬਾਅਦ ਚੋਂ ਜੀਓ ਵੀ ਕਹਿ ਸਕਦੇ ਹਾਂ। ਮੰਗਲ ਪੜਾਂਗੇ। ਤਰ ਜੀਅਰੇ ਕਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਚੌਥੀ ਸੁਰ ਤੇ ਵਧੀਆ ਲੱਗਦਾ, ਇੱਥੋਂ ਵੀ ਚੱਕ ਸਕਦੇ ਹਾਂ। ਧਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਬੁੱਠਾ, ਸਭੇ ਕਾਜ ਸੁਹਿਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਫਿਰ ਆਪਾਂ ਸਾਧ ਸੰਗਤ ਜੀ ਧਾਰਨਾ ਪੜ੍ਹਨੀ ਆ। ਥਿਰ ਕਰ ਬੈਸੋ ਜੀ ਹਰ ਜਨ ਪਿਆਰੇ, ਹਰ ਜਨ ਪਿਆਰੇ। ਮੈਂ ਇੱਕ ਇੱਕ ਵਾਰੀ ਉਹ ਪੜ੍ਹਦਾ, ਫਿਲਹਾਲ ਤੁਹਾਨੂੰ ਇਹ ਆਉਂਦੀਆਂ ਨੇ ਧਾਰਨਾ, ਇੱਕ ਵਾਰੀ ਅੰਤਰਾ ਲਾਉਣਾ। ਹਰ ਜਨ ਪਿਆਰੇ, ਹਰ ਜਨ ਪਿਆਰੇ, ਵੱਡਾ ਅੰਤਰਾ। ਹਰ ਜਨ ਪਿਆਰੇ, ਹਰ ਜਨ ਪਿਆਰੇ, ਹਰ ਜਨ ਪਿਆਰੇ, ਹਰ ਜਨ ਪਿਆਰੇ। ਫਿਰ ਆਪਾਂ ਸਾਰਾ ਸ਼ਬਦ ਪੜ੍ਹਾਂਗੇ, ਠੀਕ ਆ ਜੀ। ਥਿਰ ਘਰ ਬੈਸੋ ਹਰ ਜਨ ਪਿਆਰੇ, ਜਿਹੜਾ ਸਾਰਾ ਸ਼ਬਦ ਆ ਉਹ ਇੱਥੇ ਨੋਟ ਕੀਤਾ ਹੋਇਆ, ਤੁਸੀਂ ਪੜ੍ਹ ਸਕਦੇ ਹੋ, ਠੀਕ ਆ। ਉਸ ਤੋਂ ਬਾਅਦ ਤੇ ਦੂਸਰੀ ਧਾਰਨਾ ਪੜ੍ਹਾਂਗੇ। ਜੇ ਤਾਂ ਦੇਖੋ ਲੜਕਾ ਲੜਕੀ ਆਪਣੇ ਆਪ ਬੈਠ ਜਾਣ, ਹੈ ਨਾ, ਫਿਰ ਤਾਂ ਬੜੀ ਚੰਗੀ ਗੱਲ ਹੈ। ਜਾਂ ਜੇ ਹਜੇ ਨਾ ਆਏ ਹੋਣ ਲੜਕਾ ਲੜਕੀ, ਫਿਰ ਆਪਾਂ ਹੋਰ ਧਾਰਨਾ ਪੜ੍ਹ ਲੈਣੀ ਹੈ। ਹੋਰ ਕਿਹੜੀ ਪੜ੍ਹ ਸਕਦੇ ਹਾਂ ਆਪਾਂ? ਇਸੇ ਸ਼ਬਦ ਦੀ ਦੂਜੀ ਧਾਰਨਾ ਬਣਦੀ ਆ ਸਤਿਗੁਰ ਤੁਮਰੇ ਜੀ ਕਾਜ ਸਵਾਰੇ। ਆਓ ਮੈਂ ਤੁਹਾਨੂੰ ਪੜ੍ਹ ਕੇ ਦਿਖਾਉਣਾ। ਸਤਿਗੁਰ ਤੁਮਰੇ ਜੀ ਕਾਜ ਸਵਾਰੇ, ਕਾਜ ਸਵਾਰੇ, ਕਾਜ ਸਵਾਰੇ, ਕਾਜ ਸਵਾਰੇ। ਮੈਂ ਸਾਧ ਸੰਗਤ ਇੱਕ ਇੱਕ ਵਾਰੀ ਕਰ ਰਿਹਾ, ਪਰ ਤੁਸੀਂ ਜਦੋਂ ਅਨੰਦ ਕਾਰਜ ਕਰਵਾਉਣੇ ਨੇ ਉਦੋਂ ਧਾਰਨਾ ਪੂਰੀ ਐਨ ਕੰਪਲੀਟਲੀ ਦੋ ਦੋ ਵਾਰ ਲਾ ਕੇ ਜਿਵੇਂ ਧਾਰਨਾ ਪੜ੍ਹੀ ਦੀ ਉਵੇਂ ਪੜ੍ਹਨੀ ਹੈ, ਠੀਕ ਆ ਜੀ।
ਫਿਰ ਵੱਡਾ ਅੰਤਰਾ ਵੀ ਤੁਸੀਂ ਲਾ ਸਕਦੇ ਹੋ। ਕਾਜ ਸਵਾਰੇ ਕਾਜ ਸਵਾਰੇ ਕਾਜ ਸਵਾਰੇ ਕਾਜ ਸਵਾਰੇ, ਸਤਿਗੁਰ ਤੁਮਰੇ ਜੀ ਕਾਜ ਸਵਾਰੇ ਕਾਜ ਸਵਾਰੇ। ਦੇਖੋ ਇਸ ਤਰ੍ਹਾਂ ਹੋ ਗਿਆ। ਹੁਣ ਜਦੋਂ ਸਾਰੀ ਸੰਗਤ ਆ ਕੇ ਬੈਠ ਜਾਵੇ, ਦੋਨੇ ਪਾਸੇ ਦੇ ਸਾਰੇ ਰਿਸ਼ਤੇਦਾਰ ਸੰਗਤ ਲੜਕਾ ਲੜਕੀ ਆਪ ਆ ਜਾਣ, ਮੱਥਾ ਟੇਕ ਕੇ ਸੰਗਤ ਵਿੱਚ ਬੈਠ ਜਾਂਦੇ ਆ ਨਾ, ਤਾਂ ਤੁਸੀਂ ਸਤਿਗੁਰੂ ਸਾਹਿਬ ਜੀ ਮਹਾਰਾਜ ਦੇ ਸਨਮੁਖ ਕੋਈ ਕੱਪੜਾ ਚਾਦਰ ਵਿਛਾ ਦੇਣੀ ਆ ਥੋੜ੍ਹੀ ਦੂਰੀ ਰੱਖ ਕੇ, ਕਿ ਉੱਥੇ ਕਾਕਾ ਜੀ ਅਤੇ ਲੜਕੀ ਬੈਠ ਸਕਣ। ਅਤੇ ਉਹਨਾਂ ਨੂੰ ਫਿਰ ਜਦੋਂ ਜੇ ਸੰਗਤ ਵਿੱਚ ਬੈਠੇ ਹੋਣ, ਫਿਰ ਆਪਾਂ ਸਾਧ ਸੰਗਤ ਜੀ ਇਹ ਬੇਨਤੀ ਕਰਨੀ ਆ। ਦੇਖੋ ਇਹ ਬੇਨਤੀ ਲਿਖੀ ਹੋਈ ਆ, ਆਪਾਂ ਪੂਰੇ ਧਿਆਨ ਦੇ ਨਾਲ ਜਿਸ ਤਰ੍ਹਾਂ ਆਪਾਂ ਅਖਬਾਰ ਪੜ੍ਹਦੇ ਹਾਂ ਸਾਧ ਸੰਗਤ, ਉਸ ਤਰ੍ਹਾਂ ਨਹੀਂ ਬੋਲਣਾ ਹੈਗਾ। ਐਨ ਸਹੀ ਲਹਿਜੇ ਦੇ ਨਾਲ, ਸਹੀ ਢੰਗ ਦੇ ਨਾਲ, ਜਿਵੇਂ ਆਪਾਂ ਸੰਗਤ ਨੂੰ ਪ੍ਰਚਾਰ ਕਰਨ ਵੇਲੇ ਗੱਲਾਂ ਕਰਦੇ ਹਾਂ ਨਾ ਸੰਗਤ ਨਾਲ, ਉਸ ਤਰ੍ਹਾਂ ਜਿਵੇਂ ਹੁਣ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ, ਠੀਕ ਆ, ਅਤੇ ਇਸ ਤਰ੍ਹਾਂ ਆਪਾਂ ਗੱਲ ਕਰਨੀ ਆ, ਗੱਲ ਕਰਕੇ ਉਹਨਾਂ ਨੂੰ ਸਮਝਾਉਣਾ। ਇਸ ਤਰ੍ਹਾਂ ਨਹੀਂ ਬੋਲਣਾ ਵੀ ਜਿਸ ਤਰ੍ਹਾਂ ਆਪਾਂ ਸਿੱਧੀ ਲਾਈਨ ਜਿਵੇਂ ਬੱਚੇ ਪੜ੍ਹਦੇ ਹੁੰਦੇ ਆ ਉਵੇਂ ਨਹੀਂ ਬੋਲਣਾ। ਫਿਰ ਬੜੇ ਲਹਿਜੇ ਦੇ ਨਾਲ ਤੁਸੀਂ ਬੋਲਣਾ, ਸਤਿਕਾਰਯੋਗ ਕਾਕਾ ਜੀ ਅਤੇ ਲੜਕੀ ਨੂੰ ਬੇਨਤੀ ਹੈ ਕਿ ਸਤਿਗੁਰਾਂ ਨੂੰ ਮੱਥਾ ਟੇਕ ਕੇ ਆਪਣੀ ਆਪਣੀ ਜਗ੍ਹਾ 'ਤੇ ਬੈਠਣ ਦੀ ਕਿਰਪਾਲਤਾ ਕਰੋ ਭਾਈ। ਅਤੇ ਨਾਲ ਹੀ ਪਰਿਵਾਰ ਨੂੰ ਬੇਨਤੀ ਕਰ ਦੇਣੀ ਹੈ, ਠੀਕ ਹੈ, ਜਿਵੇਂ ਇੱਥੇ ਲਿਖਿਆ ਹੋਇਆ, ਨਾਲ ਹੀ ਪਰਿਵਾਰ ਨੂੰ ਬੇਨਤੀ ਹੈ ਕਿ ਜਦੋਂ ਕਾਕਾ ਜੀ ਬੈਠ ਜਾਣ ਤਾਂ ਜੋ ਸਿਹਰੇ ਦੀ ਰਸਮ ਹੈ ਉਹ ਅਦਾ ਕੀਤੀ ਜਾਵੇ। ਦੇਖੋ ਜੇ ਕਾਕਾ ਜੀ ਦੇ ਸਿਹਰਾ ਲੱਗਿਆ ਹੋਵੇ ਫਿਰ ਆਪਾਂ ਸਾਧ ਸੰਗਤ ਇਸ ਤਰ੍ਹਾਂ ਬੋਲਣਾ ਨਹੀਂ। ਇਹਦੇ ਵਿੱਚ ਮੈਂ ਬਰੈਕਟ ਦੇ ਵਿੱਚ ਲਿਖਿਆ ਹੋਇਆ, ਜੇ ਕਲਗੀ ਹੋਵੇ, ਕੱਲੀ ਕਲਗੀ ਕਈ ਵਾਰੀ ਸਿਹਰਾ ਨਹੀਂ ਹੁੰਦਾ, ਤਾਂ ਉੱਥੇ ਆਪਾਂ ਇਹ ਕਹਿਣਾ, ਇਹ ਬਰੈਕਟ ਵਿੱਚ ਤਾਂ ਲਿਖਿਆ ਜੇ ਕਲਗੀ ਹੋਵੇ, ਜੇ ਕਲਗੀ ਹੋਵੇ ਤਾਂ ਕਹਿਣਾ ਕਲਗੀ ਵਧਾ ਦਿੱਤੀ ਜਾਵੇ, ਠੀਕ ਆ। ਜੇ ਸਿਹਰਾ ਹੋਵੇ, ਜੋ ਸਿਹਰੇ ਦੀ ਰਸਮ ਹੈ ਉਹ ਅਦਾ ਕੀਤੀ ਜਾਵੇ, ਸਿਹਰਾ ਵਧਾ ਦਿੱਤਾ ਜਾਵੇ ਤਾਂ ਕਿ ਆਪਾਂ ਸਤਿਗੁਰਾਂ ਪਾਸੋਂ ਆਗਿਆ ਲੈ ਸਕੀਏ, ਠੀਕ ਆ ਜੀ। ਇਹ ਦੋ ਬੇਨਤੀਆਂ, ਇੱਕ ਤਾਂ ਬੈਠਣ ਵਾਸਤੇ, ਇੱਕ ਪਰਿਵਾਰ ਨੂੰ। ਐ ਆਪਾਂ ਇਹ ਨਹੀਂ ਕਹਿਣਾ ਹੈਗਾ ਵੀ ਪਰਿਵਾਰ ਦੇ ਵਿੱਚੋਂ ਕੌਣ ਸਿਹਰਾ ਵਧਾਵੇ ਜਾਂ ਕਲਗੀ ਵਧਾਵੇ, ਠੀਕ ਹੈ ਜੀ। ਇਹ ਆਪਾਂ ਇਸ ਚੱਕਰ ਦੇ ਵਿੱਚ ਨਹੀਂ ਪੈਣਾ ਹੈਗਾ ਵੀ ਸਪੈਸ਼ਲ ਕਿਸੇ ਨੂੰ ਕਹਿਣਾ ਵੀ ਜਾਂ ਲੜਕੇ ਦੀ ਭੈਣ ਨੂੰ ਜਾਂ ਉਸਦੀ ਮਾਤਾ ਨੂੰ। ਆਪਾਂ ਸਿਰਫ ਇੰਨਾ ਕਹਿਣਾ ਵੀ ਸਿਹਰਾ ਵਧਾ ਦਿੱਤਾ ਜਾਵੇ ਜਾਂ ਕਲਗੀ ਵਧਾ ਦਿੱਤੀ ਜਾਵੇ, ਅਤੇ ਉਹ ਫਿਰ ਅੱਗੇ ਉਹਨਾਂ ਦੀ ਮਰਜ਼ੀ ਹੁੰਦੀ ਹੈ, ਜਿਹੜਾ ਮਰਜ਼ੀ ਉੱਠ ਕੇ ਸਿਹਰਾ ਵਧਾ ਸਕਦਾ, ਇਹਦੇ ਵਿੱਚ ਕੋਈ ਵਹਿਮ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਅਤੇ ਆਓ ਹੁਣ ਆਪਾਂ ਜਦੋਂ ਉਹਨਾਂ ਨੂੰ ਕਹਿ ਦਿੱਤਾ ਵੀ ਜੋ ਸਿਹਰੇ ਦੀ ਰਸਮ ਹੈ ਅਦਾ ਕੀਤੀ ਜਾਵੇ, ਉਹਨਾਂ ਦੇ ਬੈਠਿਆਂ 'ਤੇ ਜਦੋਂ ਕਾਕਾ ਜੀ ਅਤੇ ਲੜਕੀ ਦੋਨੇ ਬੈਠ ਜਾਣ ਅਤੇ ਉਦੋਂ, ਠੀਕ ਆ ਜੀ, ਉਦੋਂ ਆਪਾਂ ਜਿਹੜੀ ਸਿਹਰੇ ਦੀ ਰਸਮ ਹੈ ਉਹ ਅਦਾ ਕਰਾਉਣੀ ਆ। ਅਤੇ ਫਿਰ ਆਪਾਂ ਸ਼ਬਦ ਪੜ੍ਹਾਂਗੇ, ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ, ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖੀਐ। ਪਹਿਲਾਂ ਇਹ ਸ਼ਬਦ ਪੜ੍ਹਾਂਗੇ, ਫਿਰ ਧਾਰਨਾ ਦੇ। ਜਦ ਜਿੰਨਾ ਚਿਰ ਉਹ ਸਿਹਰਾ ਵਧਾ ਰਹੇ ਨੇ ਉਨਾ ਚਿਰ ਆਪਾਂ ਸ਼ਬਦ ਪੜ੍ਹਾਂਗੇ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਅੱਧਾ ਅੱਧਾ ਕਰਕੇ ਪੜ੍ਹ ਸਕਦੇ ਹਾਂ। ਦੇਖੋ ਪੂਰਾ ਕਿਸ ਤਰ੍ਹਾਂ ਪੜ੍ਹਨਾ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਆਪਾਂ ਜੇ ਅੱਧਾ ਅੱਧਾ ਪੜ੍ਹਾਂਗੇ ਸਾਧ ਸੰਗਤ, ਉਹਦੇ ਵਿੱਚ ਜ਼ਿਆਦਾ ਬਿਹਤਰ ਹੈਗਾ ਵੀ ਅੱਧਾ ਅੱਧਾ ਹੀ ਸ਼ਬਦ ਆਪਾਂ ਪੜ੍ਹਨਾ। ਉਸ ਤੋਂ ਪਹਿਲਾਂ ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਹੈਗੀ ਆ ਇਹ ਧਾਰਨਾ ਪੜ੍ਹਾਂਗੇ। ਦਸਵੇਂ ਰਹਾ ਦੀ ਧਾਰਨਾ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਠੀਕ ਆ ਜੀ, ਪੂਰੀ ਧਾਰਨਾ ਪੜ੍ਹਨੀ ਆ ਤੁਸੀਂ, ਜਿਵੇਂ ਆਪਾਂ ਦਸਵੇਂ ਰਹਾ ਦੀ ਧਾਰਨਾ ਪੜ੍ਹਦੇ ਹੁੰਦੇ ਹਾਂ ਅੰਤਰੇ ਵਗੈਰਾ ਲਾ ਕੇ। ਠੀਕ ਆ, ਜੇ ਟਾਈਮ ਘੱਟ ਹੋਵੇ ਫਿਰ ਆਪਾਂ ਅੰਤਰਾ ਜੇ ਦੋ ਦੀ ਬਜਾਏ ਇੱਕ ਵਾਰੀ ਲਾ ਸਕਦੇ ਹਾਂ, ਧਾਰਨਾ ਵੀ ਇੱਕ ਵਾਰੀ ਲਾ ਸਕਦੇ ਹਾਂ। ਠੀਕ ਆ, ਅਤੇ ਫਿਰ ਉਸ ਤੋਂ ਬਾਅਦ ਜਦੋਂ ਆਪਾਂ ਧਾਰਨਾ ਇਹ ਪੜ੍ਹ ਲਈ, ਆਗਿਆ ਆਗਿਆਵਾਦ ਦਾ ਸ਼ਬਦ ਪੜ੍ਹ ਲਿਆ, ਤਾਂ ਫਿਰ ਧਾਰਨਾ ਤੋਂ ਬਾਅਦ ਫਿਰ ਸੰਬੋਧਿਤ ਹੋਣਾ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ। ਆਹ ਦੇਖੋ ਇਹ ਲਿਖਿਆ ਹੋਇਆ ਪਰਚੇ 'ਤੇ, ਇਸੇ ਕਰਕੇ ਲਿਖ ਕੇ ਰੱਖਿਆ ਵੀ ਕਈ ਵਾਰੀ ਕਿਸੇ ਨੂੰ ਨਹੀਂ ਸਮਝ ਲੱਗਦੀ, ਇਹ ਲਿਖਿਆ ਹੋਇਆ ਅਗਲਾ ਪੜ੍ਹ ਸਕਦਾ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਓ ਹੁਣ ਕਾਰਜ ਦੀ ਆਰੰਭਤਾ ਵਾਸਤੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਅਰਦਾਸ ਕੀਤੀ ਜਾਵੇਗੀ, ਜਿਸ ਵਿੱਚ ਸੁਭਾਗ ਜੋੜੀ ਅਤੇ ਦੋਨਾਂ ਦੇ ਪਿਤਾ ਖੜ੍ਹੇ ਹੋਣਗੇ, ਬਾਕੀ ਸਾਰੀ ਸੰਗਤ ਇਸੇ ਤਰ੍ਹਾਂ ਬੈਠੀ ਰਹੇ। ਠੀਕ ਆ ਜੀ, ਇਹਦੇ ਵਿੱਚ ਇੱਕ ਗੱਲ ਇੱਥੇ ਦੱਸਣੀ ਤੁਹਾਨੂੰ ਜ਼ਰੂਰੀ ਹੈ, ਇੱਥੇ ਮੈਂ ਲਿਖਿਆ ਵੀ ਹੋਇਆ ਪਰਚੇ ਦੇ ਵਿੱਚ, ਤੁਸੀਂ ਇਹ ਗੱਲ ਪਹਿਲਾਂ ਪਤਾ ਕਰ ਲੈਣੀ ਆ ਅਤੇ ਬਈ ਲੜਕੀ ਦਾ ਪਿਤਾ ਜਾਂ ਲੜਕੇ ਦਾ ਪਿਤਾ ਕੋਈ ਐਕਸਪਾਇਰ ਤਾਂ ਨਹੀਂ ਹੋਇਆ ਵੀ ਜਾਂ ਕੋਈ ਨਾਲ ਨਾ ਆਇਆ ਹੋਵੇ, ਹੈ ਨਾ, ਇਸ ਤਰ੍ਹਾਂ ਹੁੰਦਾ ਕਈ ਵਾਰੀ। ਜੇ ਉਹਨਾਂ ਦੇ ਵਿੱਚੋਂ ਕਿਸੇ ਦਾ ਪਿਤਾ ਨਾ ਹੋਵੇ ਤਾਂ ਤੁਸੀਂ ਉਸ ਵਕਤ ਅਰਦਾਸ ਵਾਸਤੇ ਕਹਿਣ, ਜਿਹੜਾ ਆਪਾਂ ਕਹਿਣਾ ਵੀ ਅਰਦਾਸ ਵਿੱਚ ਦੋਨਾਂ ਦੇ ਪਿਤਾ ਖੜ੍ਹੇ ਹੋਣਗੇ, ਇਹਦੀ ਜਗ੍ਹਾ 'ਤੇ ਆਪਾਂ ਕਹਾਂਗੇ ਜੇ ਪਿਤਾ ਨਾ ਹੋਵੇ ਤਾਂ ਆਪਾਂ ਕੀ ਕਹਾਂਗੇ? ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਓ ਹੁਣ ਕਾਰਜ ਦੀ ਆਰੰਭਤਾ ਵਾਸਤੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਅਰਦਾਸ ਕੀਤੀ ਜਾਵੇਗੀ, ਜਿਸ ਵਿੱਚ ਸੁਭਾਗ ਜੋੜੀ ਅਤੇ ਦੋਨਾਂ ਦੇ ਬਜ਼ੁਰਗ ਖੜ੍ਹੇ ਹੋਣਗੇ। ਠੀਕ ਹੈ ਜੀ, ਆਪਾਂ ਪਿਤਾ ਦੀ ਜਗ੍ਹਾ 'ਤੇ ਬਜ਼ੁਰਗ ਕਹਿ ਦੇਣਾ। ਫਿਰ ਉਹ ਉਹਨਾਂ ਰਿਸ਼ਤੇਦਾਰਾਂ ਦੇ ਵਿੱਚੋਂ ਚਾਹੇ ਕੋਈ ਵੱਡਾ ਭਰਾ ਖੜ੍ਹਾ ਹੋ ਜਾਏ, ਚਾਹੇ ਕੋਈ ਹੋਰ ਰਿਸ਼ਤੇਦਾਰ ਮਾਮਾ ਵਗੈਰਾ ਹੁੰਦਾ ਹੈ ਨਾ, ਉਹ ਉਹ ਵੀ ਖੜ੍ਹ ਸਕਦੇ ਆ। ਇਹਦੇ ਵਿੱਚ ਕੋਈ ਵਹਿਮ ਵਾਲੀ ਗੱਲ ਨਹੀਂ, ਆਪਾਂ ਵੀ ਕਿਹਨੂੰ ਆਪਾਂ ਕਹਿਣਾ ਵੀ ਕੌਣ ਖੜ੍ਹੇ, ਇੱਥੇ ਕੋਈ ਵਹਿਮ ਨਹੀਂ ਕਰ, ਗੁਰਮਤਿ ਦੇ ਵਿੱਚ ਇਸ ਗੱਲ ਦਾ ਕੋਈ ਵਹਿਮ ਨਹੀਂ ਹੈਗਾ। ਬਜ਼ੁਰਗਾਂ ਦੀ ਜਗ੍ਹਾ 'ਤੇ ਵੱਡਾ ਭਰਾ ਵੀ ਖੜ੍ਹ ਸਕਦਾ ਜਾਂ ਚਾਚਾ ਤਾਇਆ ਕੋਈ ਵੀ ਹੋਵੇ ਉਹ ਖੜ੍ਹ ਸਕਦਾ ਜੇ ਪਿਤਾ ਨਾ ਹੋਵੇ। ਠੀਕ ਹੈ ਜੀ, ਕਈ ਗੁਰਮੁਖ ਪਿਆਰੇ ਮਾਤਾ ਪਿਤਾ ਖੜਾਉਂਦੇ ਆ, ਇਹਦੇ ਵਿੱਚ ਵੀ ਕੋਈ ਵਹਿਮ ਨਹੀਂ, ਠੀਕ ਆ। ਮਾਤਾ ਪਿਤਾ ਦੋਨੇ ਖੜ੍ਹ ਸਕਦੇ ਆ ਜਾਂ ਪਿਤਾ। ਆਪਾਂ ਤਾਂ ਰਾੜਾ ਸਾਹਿਬ ਇਸ ਤਰ੍ਹਾਂ ਜਿਵੇਂ ਆਪਾਂ ਨੂੰ ਮਹਾਂਪੁਰਖਾਂ ਨੇ ਸਿਖਾਇਆ, ਆਪਾਂ ਕਹਿੰਦੇ ਆ ਵੀ ਦੋਨਾਂ ਦੇ ਪਿਤਾ ਖੜ੍ਹੇ ਹੋਣਗੇ, ਠੀਕ ਆ। ਜੇ ਪਿਤਾ ਨਾ ਹੋਣ ਤਾਂ ਬਜ਼ੁਰਗ। ਅਤੇ ਉਸ ਤੋਂ ਬਾਅਦ ਫਿਰ ਅਰਦਾਸ, ਠੀਕ ਆ ਜੀ। ਅਤੇ ਅਰਦਾਸ ਕਿਸ ਤਰ੍ਹਾਂ ਕਰਨੀ ਆ, ਅਰਦਾਸ ਦੇ ਵਿੱਚ ਕਹਿਣਾ ਕੀ ਆ, ਅਤੇ ਉਹ ਜਿਹੜਾ ਹੈਗਾ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ ਜੀ। ਆਪ ਜੀ ਬੜੇ ਧਿਆਨ ਦੇ ਨਾਲ ਇਹਨੂੰ ਵਜਾਇਓ, ਯਾਦ ਕਰਿਓ, ਪਕਾਇਓ। ਇਹਦੇ ਵਿੱਚੋਂ ਸਾਧ ਸੰਗਤ ਆਪਾਂ ਅਨੰਦ ਕਾਰਜ ਯਾਦ ਕਰਨੇ ਨੇ, ਇਹ ਯਾਦ ਕਰਨ ਵਾਲੀ ਚੀਜ਼ ਆ, ਠੀਕ ਹੈ। ਜਿਹੜੇ ਗੁਰਮੁਖ ਪਿਆਰਿਆਂ ਨੂੰ ਤਾਂ ਆਉਂਦੇ ਨੇ, ਜਿਹੜੇ ਗੁਰਮੁਖ ਪਿਆਰੇ ਕੀਰਤਨ ਕਰਦੇ ਨੇ, ਠੀਕ ਆ, ਉਹ ਬੜੀ ਚੰਗੀ ਗੱਲ ਆ, ਉਹਨਾਂ ਨੂੰ ਸਾਰਾ ਯਾਦ ਆ। ਪਰ ਜਿਹੜੇ ਨਵੇਂ ਸਿੱਖਣ ਵਾਲੇ ਗੁਰਮੁਖ ਪਿਆਰੇ ਨੇ, ਉਹਨਾਂ ਨੂੰ ਇਹ ਬੇਨਤੀ ਆ ਵੀ ਪਹਿਲਾਂ ਤੁਸੀਂ ਸ਼ਬਦਾਂ ਦੇ ਹਿਸਾਬ ਨਾਲ, ਇੱਥੇ ਇਹ ਨਹੀਂ ਵੀ ਤੁਸੀਂ ਥਿਰ ਘਰ ਬੈਸੋ ਹੀ ਪੜ੍ਹਨਾ, ਖੁਸ਼ੀ ਦਾ ਤੁਸੀਂ ਹੋਰ ਵੀ ਸ਼ਬਦ ਅਨੇਕਾਂ ਹੈਗੇ ਨੇ ਗੁਰੂ ਮਹਾਰਾਜ ਦੀ ਬਾਣੀ ਦੇ ਵਿੱਚ, ਉਹ ਲਾ ਕੇ ਵੀ ਤੁਸੀਂ ਪੜ੍ਹ ਸਕਦੇ ਹੋ, ਪਰ ਸਮੇਂ ਦੇ ਹਿਸਾਬ ਨਾਲ ਆਪਾਂ ਸਮਾਂ ਦੇਖ ਲੈਣਾ ਵੀ ਕਿੰਨਾ ਕੁ, ਠੀਕ ਆ ਜੀ। ਅਤੇ ਵੀ ਜਿਹੜੀ ਇਹ ਗੱਲ ਹੈ ਨਾ, ਬੇਨਤੀ ਹੈ ਮੱਥਾ ਟੇਕ ਕੇ ਆਪਣੀ ਆਪਣੀ ਜਗ੍ਹਾ 'ਤੇ, ਜਿਹੜਾ ਇਹ ਇਹ ਵੀ ਤੁਸੀਂ ਚੇਤੇ ਕਰਨਾ, ਸ਼ਬਦ ਵੀ ਤੁਹਾਨੂੰ ਚੇਤੇ ਹੋਣੇ ਚਾਹੀਦੇ ਨੇ, ਮੰਗਲ ਵੀ ਚੇਤੇ ਹੋਣੇ ਚਾਹੀਦੇ ਨੇ, ਖਾਸ ਕਰਕੇ ਜਿਹੜੀਆਂ ਗੱਲਾਂ ਆਪਾਂ ਕਹਿਣੀਆਂ ਨੇ ਅਤੇ ਕਿੱਥੇ ਕਿੱਥੇ ਕਹਿਣੀਆਂ ਨੇ, ਸਾਰੀਆਂ ਤੁਹਾਨੂੰ ਚੇਤੇ ਹੋਣੀਆਂ ਚਾਹੀਦੀਆਂ ਨੇ, ਠੀਕ ਆ ਜੀ। ਪਹਿਲਾਂ ਲੜਕਾ ਲੜਕੀ ਬਿਠਾਉਣੇ ਆ, ਫਿਰ ਉਹਨਾਂ ਦੇ ਸਿਹਰੇ ਦੀ ਰਸਮ, ਤੁਸੀਂ ਇਸ ਤਰ੍ਹਾਂ ਪੁਆਇੰਟ ਬਾਈ ਪੁਆਇੰਟ ਆਪਣੇ ਮ ਦਿਮਾਗ ਦੇ ਵਿੱਚ ਨੋਟ ਕਰਕੇ ਫਿਰ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋ ਜਾਣਾ। ਫਿਰ ਉਸ ਤੋਂ ਬਾਅਦ ਆਗਿਆ ਦਾ ਸ਼ਬਦ ਪੜ੍ਹ ਕੇ ਫਿਰ ਅਰਦਾਸ ਬਾਰੇ ਕਹਿਣਾ, ਠੀਕ ਆ ਜੀ। ਇਹ ਸਾਰੀਆਂ ਚੀਜ਼ਾਂ ਤੁਸੀਂ ਯਾਦ ਕਰਨੀਆਂ ਨੇ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਆਪਾਂ ਨੂੰ ਕੀਰਤਨ ਦੀ ਦਾਤ ਬਖਸ਼ਣ ਜੀ। ਅਗਲੀ ਜਿਹੜੀ ਸਿੱਖਿਆ ਹੈਗੀ ਆ ਗੁਪਤ ਅਰਦਾਸ ਕਿਵੇਂ ਕਰਨੀ ਆ, ਠੀਕ ਆ, ਉਹਦੇ ਬਾਰੇ ਆਪਾਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।